ਨਿਜ ਕਰਿ ਦੇਖਿਓ ਜਗਤੁ ਮੈ ਕੋ ਕਾਹੂ ਕੋ ਨਾਹਿ। ਨਾਨਕ ਥਿਰ ਹਰਿ ਭਗਤਿ ਹੈ ਤਿਹ ਰਾਖੋ ਮਨਿ ਮਾਹਿ। ਗੁਰੂ ਤੇਗ ਬਹਾਦਰ ਪਾਤਸ਼ਾਹ ਜੀ 48ਵੇਂ ਸ਼ਲੋਕ ਰਾਹੀਂ ਜੋ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਨਿਜ ਕਰਿ ਦੇਖਿਓ ਜਗਤੁ ਮੈ ਕੋ ਕਾਹੂ ਕੋ ਨਾਹਿ। ਹਜ਼ੂਰ ਆਖਦੇ ਨੇ ਕਿ ਮਨੁੱਖ ਇਸ ਜਗਤ ਨੂੰ ਅਤੇ ਜਗਤ ਦੇ ਸਮੁੱਚੇ ਪਸਾਰੇ ਨੂੰ, ਜਿਸ ਨਾਲ ਇਹ ਜੁੜਿਆ ਹੋਇਆ ਹੈ, ਹਮੇਸ਼ਾ ਆਪਣਾ ਸਮਝ ਕੇ ਇਸ ਨਾਲ ਰਿਸ਼ਤਾ ਪਾਲਦਾ ਹੈ। ਪਰ ਅਸਲੀਅਤ ਇਹ ਹੈ ਕਿ ਬੰਦੇ ਨਾਲ ਕੋਈ ਐਸੀ ਚੀਜ਼ ਜਾਂ ਸੰਸਾਰਿਕ ਰਿਸ਼ਤਾ ਨਹੀਂ ਜੋ ਸਦੀਵ ਨਿਭ ਸਕੇ। ਸਭ ਦੀ ਇੱਕ ਮੁਨਿਆਦ ਹੈ ਤੇ ਇਹ ਸਭ ਪਸਾਰਾ ਨਾਸ਼ਵੰਤ ਹੈ। ਕੋਈ ਵੀ ਕਿਸੇ ਨਾਲ ਸਦਾ ਨਹੀਂ ਨਿਭ ਸਕਦਾ। ਇਸ ਦੀ ਇੱਕ ਹੱਦਬੰਦੀ ਹੈ, ਲਿਮਟ ਹੈ। ਪਰ ਸਦੀਵ ਕਾਲ ਕੌਣ ਹੈ? ਅੱਗੇ ਆਖਿਆ, ਨਾਨਕ ਥਿਰ ਹਰਿ ਭਗਤਿ ਹੈ, ਤਿਹ ਰਾਖੋ ਮਨਿ ਮਾਹਿ। ਨੌਵੇਂ ਸਤਿਗੁਰੂ ਜੀ ਆਖਦੇ ਨੇ ਕਿ ਸਦਾ ਥਿਰ ਰਹਿਣ ਵਾਲਾ ਜਾਂ ਸਦੀਵ ਕਾਲ ਨਾਲ ਨਿਭਣ ਵਾਲਾ ਕੇਵਲ ਉਹ ਅਕਾਲ ਪੁਰਖ ਹੈ ਤੇ ਉਸ ਦੇ ਗੁਣ ਹਨ, ਜਿਨ੍ਹਾਂ ਨੂੰ ਮਨ ਵਿੱਚ ਹਮੇਸ਼ਾ ਵਸਾ ਕੇ ਤੇ ਪਰੋ ਕੇ ਰੱਖਣਾ ਚਾਹੀਦਾ ਹੈ, ਜੋ ਕਿ ਸਦੀਵ ਸਾਡੇ ਜੀਵਨ ਵਿੱਚ ਨਾਲ ਨਿਭਦਾ ਹੈ।